Tracy Kabaddi cup. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਟ੍ਰੇਸੀ ਕਬੱਡੀ ਕੱਪ ਹੋਣ ਜਾ ਰਿਹਾ ਜੀ USA ਦੇ ਵਿੱਚ। ਆਪਣੇ ਪੰਜਾਬੀ ਭਰਾ ਟ੍ਰੇਸੀ ਜਿਹੜਾ ਸਪੋਰਟਸ ਕਲੱਬ ਵੱਲੋਂ ਇਹ ਬਹੁਤ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਜੀ। ਇਹ ਕਬੱਡੀ ਕੱਪ ਦੇ ਵਿੱਚ ਆਪਣੇ ਦੁੱਲਾ, ਸੁਲਤਾਨ, ਸ਼ੀਲੂ, ਅੰਬਾ ਵਰਗੇ ਸਾਰੇ ਇਸ ਧਰਤੀ ਤੇ ਪਹੁੰਚ ਰਹੇ ਹਨ ਤੇ ਇਹ ਜਿਹੜਾ ਕਬੱਡੀ ਕੱਪ ਆ 27 ਸਤੰਬਰ ਵਾਲੇ ਦਿਨ, 27 ਸਤੰਬਰ 2025 ਦੇ ਵਿੱਚ ਇਹ ਹੋਵੇਗਾ। ਬਹੁਤ ਵਿਸ਼ੇਸ਼ ਤੌਰ ਤੇ ਇਹ ਵੱਡਾ ਕੱਪ ਕਰਵਾਇਆ ਜਾ ਰਿਹਾ ਜੀ। ਇੱਥੇ ਜਿਹੜੇ ਇਨਾਮ ਆ ਉਹ ਲੱਖਾਂ ਡਾਲਰਾਂ ਦੇ ਵਿੱਚ, ਹਜ਼ਾਰਾਂ ਡਾਲਰਾਂ ਦੇ ਵਿੱਚ ਬੈਸਟ ਜਾਫੀਆਂ ਤੇ ਰੇਡਰਾਂ ਨੂੰ ਬਹੁਤ ਵੱਡੇ ਇਨਾਮ ਦਿੱਤੇ ਜਾਣੇ ਆ। ਇਹ ਜਿਹੜਾ ਕਬੱਡੀ ਕੱਪ ਆ 27 ਸਤੰਬਰ ਵਾਲੇ ਦਿਨ ਹੋਵੇਗਾ ਜੀ। ਧੰਨਵਾਦ।